ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਨਵਾਂ ਸ਼ਹਿਰ ਤੋਂ। ਨਵਾਂ ਸ਼ਹਿਰ ਦੇ ਬੰਗਾ ਕਤਲਕਾਂਡ ਦੇ ਵਿੱਚ 2 ਮੁਲਜ਼ਮ ਨਾਮਜ਼ਦ ਕੀਤੇ ਗਏ ਨੇ। ਬੰਗਾ ਦੇ ਹੀ ਰਹਿਣ ਵਾਲੇ ਦੱਸੇ ਜਾ ਰਹੇ ਨੇ ਮੁਲਜ਼ਮ ਔਰ ਕੱਲ ਬਦਮਾਸ਼ਾਂ ਨੇ ਸਕਾਰਪੀਓ ਦੇ ਉੱਤੇ ਗੋਲੀਆਂ ਚਲਾਈਆਂ ਸੀ। ਅੱਗੇ ਮੈਂ ਤੁਹਾਨੂੰ ਦਿਖਾਵਾਂਗਾ ਸਕਾਰਪੀਓ ਦੀਆਂ ਤਸਵੀਰਾਂ ਔਰ ਕਿਸ ਤਰੀਕੇ ਨਾਲ ਸਕਾਰਪੀਓ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਕੁਝ ਹੀ ਪਲਾਂ 'ਚ ਤਸਵੀਰਾਂ ਆਉਣਗੀਆਂ। ਇੱਕ ਨੌਜਵਾਨ ਦੀ ਮੌਤ ਹੋਈ ਹੈ, 4 ਗੰਭੀਰ ਜ਼ਖਮੀ ਹੋਏ ਨੇ। ਕਰੀਬ 16-17 ਰਾਊਂਡ ਫਾਇਰਿੰਗ ਦੇ ਕਰਕੇ ਫਰਾਰ ਹੋ ਗਏ i20 ਦੇ ਵਿੱਚ ਜਿਹੜੇ ਬਦਮਾਸ਼ ਆਏ ਸਨ। ਫਾਇਰਿੰਗ ਦੌਰਾਨ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਆਪਾਂ ਸਮਝ ਸਕਦੇ ਹਾਂ ਕਿ ਜਿਸ ਤਰੀਕੇ ਨਾਲ ਤਾੜ-ਤਾੜ ਗੋਲੀਆਂ ਉੱਥੇ ਚਲਾਈਆਂ ਗਈਆਂ ਨੇ ਔਰ ਲੋਕ ਆਪਣੀ ਜਾਨ ਬਚਾਉਣ ਦੇ ਲਈ ਇੱਧਰ-ਉੱਧਰ ਭੱਜਦੇ ਉੱਥੇ ਨਜ਼ਰ ਆ ਰਹੇ ਸਨ। ਤਾਂ ਇਸ ਸਮੇਂ ਦੀ ਅਹਿਮ ਖਬਰ ਹੈ, 2 ਲੋਕਾਂ ਨੂੰ ਨਾਮਜ਼ਦ ਕਰ ਦਿੱਤਾ ਗਿਆ ਬੰਗਾ ਵਾਲੇ ਪੂਰੇ ਕੇਸ ਦੇ ਵਿੱਚ। ਔਰ ਸਕਾਰਪੀਓ ਗੱਡੀ ਜਦੋਂ ਅਸੀਂ ਦੇਖਦੇ, ਮੈਂ ਇੱਕ ਵਾਰ ਸਕਰੀਨ ਤੇ ਤੁਹਾਨੂੰ ਦਿਖਾਣਾ ਸਕਾਰਪੀਓ ਦੀ ਸਥਿਤੀ। ਸਕਾਰਪੀਓ PB 12, ਯਾਨੀ ਕਿ ਇਹ ਗੱਡੀ ਰੋਪੜ ਨੰਬਰ ਹੈਗੀ ਹੈ। ਇਸ ਦੇ ਵਿੱਚ ਸਕਾਰਪੀਓ ਜਿਸ ਦੇ ਵਿੱਚ ਜਿਹੜੇ ਕਰੀਬ 5 ਲੋਕ ਦੱਸੇ ਜਾ ਰਹੇ ਨੇ ਸਵਾਰ ਸੀ ਔਰ ਗੱਡੀ ਦੇ ਉੱਤੇ ਨਿਸ਼ਾਨ ਦੇਖੋ ਗੋਲੀਆਂ ਦੇ। ਅਸੀਂ ਗੋਲੀਆਂ ਦੇ ਨਿਸ਼ਾਨ ਗਿਣਨ ਦੀ ਕੋਸ਼ਿਸ਼ ਕੀਤੀ ਹੈ। 8 ਤਾਂ ਸਿਰਫ ਜਿਹੜਾ ਫਰੰਟ ਸ਼ੀਸ਼ਾ ਉਸ ਦੇ ਉੱਤੇ ਹੀ ਸਾਨੂੰ ਨਜ਼ਰ ਆ ਰਹੇ ਨੇ ਔਰ ਉਸ ਤੋਂ ਬਾਅਦ ਬਿਲਕੁਲ ਸੱਜੇ ਪਾਸੇ, ਖੱਬੇ ਪਾਸੇ, ਪਿਛਲੇ ਪਾਸੇ, ਹਰ ਪਾਸੇ ਗੱਡੀ ਦੇ ਵਿੱਚ ਤੋੜ ਭੰਨ ਹੋਈ ਹੈ। ਇਹ ਵੀ ਲੱਗ ਰਿਹਾ ਕਿ ਜਿਵੇਂ ਗੱਡੀ ਨੂੰ ਚਾਰੇ ਪਾਸੇ ਤੋਂ ਘੇਰਾ ਪਾ ਲਿਆ ਹੋਵੇ ਤੇ ਉਸ ਤੋਂ ਬਾਅਦ ਗੋਲੀਆਂ ਚਲਾਈਆਂ ਜਾਂ ਫਿਰ ਜਿਹੜੀ ਤੋੜ ਭੰਨ ਕੀਤੀ ਗਈ ਹੈ। ਗੱਡੀ ਦੇ ਵਿੱਚ ਤੋੜ ਭੰਨ ਤਾਂ ਜਿਹੜੀ ਹੋਈ ਹੈ, ਉਹ ਸ਼ੀਸ਼ੇ ਦੇ ਵਿੱਚ ਗੋਲੀਆਂ ਸਾਨੂੰ ਨਜ਼ਰ ਆ ਰਹੀਆਂ ਨੇ ਕਿ ਕਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ ਨੇ। ਇੱਕ ਸ਼ਖਸ ਦੀ ਮੌਤ ਵੀ ਹੋ ਗਈ, 4 ਗੰਭੀਰ ਜ਼ਖਮੀ ਹੋਏ ਨੇ ਔਰ ਕੁੱਲ ਮਿਲਾ ਕੇ 8 ਗੋਲੀਆਂ ਤਾਂ ਬਿਲਕੁਲ ਸਾਹਮਣੇ ਵਾਲੇ ਸ਼ੀਸ਼ੇ ਦੇ ਉੱਤੇ, ਬਿਲਕੁਲ ਅੱਗੇ ਵਾਲੇ ਸ਼ੀਸ਼ੇ ਦੇ ਉੱਤੇ ਵੱਜੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਮੈਂ ਜੋ ਆਲਰੇਡੀ ਜ਼ਿਕਰ ਕੀਤਾ ਕਿ ਜਦੋਂ ਤੁਸੀਂ ਪਰਲੇ ਪਾਸੇ ਘੁੰਮ ਕੇ ਦੇਖਦੇ ਹੋ ਗੱਡੀ ਦੇ ਵਿੱਚ, ਤਾਂ ਉੱਥੇ ਵੀ ਤੁਹਾਨੂੰ ਜਿਹੜਾ ਡਰਾਈਵਰ ਸਾਈਡ ਹੁੰਦੀ ਹੈ, ਬੋਨਟ ਤੋਂ ਪਿੱਛੇ ਵਾਲੀ ਤਾਕੀ ਹੁੰਦੀ ਹੈ, ਉਸ ਦੇ ਵਿੱਚ ਵੀ ਗੋਲੀਆਂ ਵੱਜੀਆਂ ਔਰ ਸ਼ੀਸ਼ੇ ਕਾਫੀ ਟੁੱਟੇ ਹੋਏ ਨੇ, ਤਾਂ ਪਿਛਲਾ ਸ਼ੀਸ਼ਾ ਵੀ ਟੁੱਟਿਆ ਹੋਇਆ। ਤਾਂ ਇਹ ਵੀ ਲੱਗ ਰਿਹਾ ਕੁਝ ਗੋਲੀਆਂ ਵਰਗੇ ਨਿਸ਼ਾਨ ਇੱਥੇ ਵੀ ਨਜ਼ਰ ਆ ਰਹੇ ਨੇ। ਇਹ ਬਿਲਕੁਲ ਸਾਈਡ ਵਾਲੇ ਪਾਸੇ ਤਾਂ ਗੋਲੀਆਂ ਦੇ। ਕਹਿਣ ਦਾ ਮਤਲਬ ਇਹ ਹੈ ਕਿ ਜਾਂ ਤਾਂ ਗੋਲੀ ਆਰ-ਪਾਰ ਨਿਕਲੀ, ਇਸ ਕਰਕੇ ਪਿਛਲੇ ਵਾਲਾ ਸ਼ੀਸ਼ਾ ਟੁੱਟ ਗਿਆ, ਜਾਂ ਫਿਰ ਜਿਹੜੇ ਮੁਲਜ਼ਮ ਸੀ ਉਹਨਾਂ ਨੇ ਹੇਠਾਂ ਉਤਰ ਕੇ ਚਾਰੇ ਪਾਸੇ ਤੋਂ ਘੇਰਾ ਪਾਇਆ, ਗੋਲੀਆਂ ਚਲਾਈਆਂ ਤੇ ਉਸ ਤੋਂ ਬਾਅਦ ਉਹ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। 16 ਤੋਂ 17 ਰਾਊਂਡ ਉੱਥੇ ਗੋਲੀਆਂ ਚੱਲੀਆਂ ਨੇ, ਇੱਕ ਸ਼ਖਸ ਦੀ ਮੌਤ ਹੋਈ ਹੈ। ਗੈਂਗਵਾਰ ਸੀ ਜਾਂ ਕੀ ਸੀ ਉਹ ਦੇਖਣਾ ਹੋਏਗਾ ਪੁਲਿਸ ਦੀ ਜਾਂਚ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਪਰ ਇਹ ਘਟਨਾ ਨੇ ਕਿਤੇ ਨਾ ਕਿਤੇ ਇਹ ਇਲਾਕੇ ਦੇ ਵਿੱਚ ਜ਼ਰੂਰ ਦਹਿਸ਼ਤ ਵਾਲਾ ਮਾਹੌਲ ਪੈਦਾ ਕਰ ਦਿੱਤਾ। ਤਾਂ ਬਦਮਾਸ਼ਾਂ ਨੇ ਸਕਾਰਪੀਓ ਦੇ ਉੱਤੇ ਗੋਲੀਆਂ ਚਲਾਈਆਂ ਨੇ ਔਰ ਦੱਸ ਦਈਏ ਤੁਹਾਨੂੰ 2 ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਹੈ। ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਅਸੀਂ ਟੀਮਾਂ ਬਣਾਈਆਂ ਨੇ ਔਰ ਜਲਦੀ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਜਾਵੇਗਾ। ਪਰ ਇਸ ਸਭ ਦੇ ਵਿਚਾਲੇ ਬਦਮਾਸ਼ਾਂ ਨੇ ਸਕਾਰਪੀਓ ਤੇ ਗੋਲੀਆਂ ਕਿਉਂ ਚਲਾਈਆਂ? ਕੀ ਇਹ ਗੈਂਗ ਵਾਰ ਸੀ ਜਾਂ ਦੋ ਧਿਰਾਂ ਦੀ ਕੋਈ ਝੜਪ ਸੀ? ਖੈਰ ਜੇ ਝੜਪ ਵੀ ਹੋਵੇ ਤਾਂ 16-17 ਰਾਊਂਡ ਮਤਲਬ 3-4 ਘੱਟੋ ਘੱਟ ਹਥਿਆਰ ਦੂਜੀ ਪਾਰਟੀ ਦੇ ਕੋਲ ਜਿਹੜੇ i20 ਦੇ ਵਿੱਚ ਸਵਾਰ ਹੋ ਕੇ ਆਏ ਸੀ ਉਹਨਾਂ ਦੇ ਕੋਲ ਡੈਫੀਨਿਟਲੀ ਹੋਣਗੇ, ਤਾਂ ਹੀ ਇਸ ਤਰੀਕੇ ਦੀ ਸਥਿਤੀ ਬਣੀ ਹੈ। ਬਦਮਾਸ਼ਾਂ ਨੇ ਸਕਾਰਪੀਓ ਦੇ ਉੱਤੇ ਗੋਲੀਆਂ ਵਰਾਈਆਂ ਨੇ ਔਰ ਕਰੀਬ 16-17 ਰਾਊਂਡ ਫਾਇਰਿੰਗ ਕਰਕੇ ਉੱਥੋਂ ਫਰਾਰ ਹੋਏ ਨੇ। ਇਹ ਕਾਬਲੇ ਗੌਰ ਹੈ ਕਿ ਸੋਮਵਾਰ ਦੇਰ ਸ਼ਾਮ ਪੂਰੀ ਘਟਨਾ ਵਾਪਰੀ ਹੈ। ਬੰਗਾ ਨਵਾਂ ਸ਼ਹਿਰ ਦੇ ਵਿੱਚ ਪੈਂਦਾ ਹੈ ਔਰ ਬੰਗਾ ਦੇ ਬੱਸ ਸਟੈਂਡ ਦੇ ਉੱਤੇ ਪੂਰਾ ਘਟਨਾਕ੍ਰਮ ਵਾਪਰਿਆ ਹੈ। ਆਪਾਂ ਇਹ ਵੀ ਅੰਦਾਜ਼ਾ ਲਗਾ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਦੋਂ ਗੋਲੀਆਂ ਇਸ ਤਰੀਕੇ ਨਾਲ ਚੱਲ ਰਹੀਆਂ ਹੋਣ ਤਾਂ ਉੱਥੇ ਮੌਜੂਦ ਲੋਕਾਂ ਦੀ ਸਥਿਤੀ ਕੀ ਹੋਏਗੀ। ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਇਸ ਸਮੇਂ ਬੰਗਾ ਨਵਾਂ ਸ਼ਹਿਰ ਤੋਂ ਸਾਡੇ ਨਾਲ ਜੁੜ ਰਹੇ ਨੇ ਸ਼ੈਲੇਸ਼। ਸ਼ੈਲੇਸ਼, ਕਿਆ ਕੁਝ ਤੁਹਾਡੇ ਕੋਲ ਜਾਣਕਾਰੀ ਹੈ ਇਸ ਪੂਰੀ ਘਟਨਾ ਨੂੰ ਲੈ ਕੇ? ਪੁਲਿਸ ਦੇ ਹੱਥ ਕੁਝ ਲੱਗਿਆ?
ਜੀ ਬਿਲਕੁਲ ਗੌਰਵ, ਤੁਸੀਂ ਦੇਖ ਸਕਦੇ ਹੋ ਅਸੀਂ ਉਸ ਘਟਨਾ ਸਥਲ ਤੇ ਖੜਾ ਹਾਂ ਜਿੱਥੇ ਪਿਛਲੇ ਕੱਲ ਘਟਨਾ ਹੋਈ ਸੀ। ਦੇਖ ਸਕਦੇ ਹੋ ਇਹ ਇਸੀ ਜਗ੍ਹਾ ਤੇ i20 ਕਾਰ ਨੇ ਸਕਾਰਪੀਓ ਗੱਡੀ ਨੂੰ, ਇਸ ਸਕਾਰਪੀਓ ਗੱਡੀ ਨੂੰ ਤਾਬੜਤੋੜ ਗੋਲੀ ਚਲਾਈ ਸੀ। ਇਸੀ ਜਗ੍ਹਾ ਤੋਂ ਤੁਹਾਨੂੰ ਦੱਸ ਸਕਦੇ ਜਿਹੜੇ ਗੋਲੀ ਚਲਾਈ ਗਈ ਸੀ, ਜਿਸ ਨੂੰ ਅਸੀਂ ਉਸ ਮੌਕੇ ਤੇ ਪਹੁੰਚੇ ਹਾਂ ਜਿੱਥੇ ਕਿ ਸਕਾਰਪੀਓ ਤੇ ਕੱਲ ਗੋਲੀ ਚਲਾਈ, ਜਿੱਥੇ 5 ਲੋਕ ਜ਼ਖਮੀ ਹੋ ਗਏ ਸੀ। ਜ਼ਖਮੀ ਤੋਂ ਬਾਅਦ ਜਿਹੜੇ ਕਿ ਨੇੜੇ ਤੇ ਹਸਪਤਾਲ ਭਰਤੀ ਕੀਤਾ ਗਿਆ ਸੀ ਔਰ ਇੱਕ ਜਿਹੜਾ ਨੌਜਵਾਨ ਉਹ ਅੱਜ ਰਾਤ ਦੀ ਮੌਤ ਹੋ ਗਈ ਹੈ।
ਠੀਕ ਹੈ ਸ਼ੈਲੇਸ਼, ਤੁਹਾਡੀ ਆਵਾਜ਼ ਬਹੁਤ ਕਲੀਅਰ ਨਹੀਂ ਹੈ, ਮੈਂ ਮਾਫੀ ਚਾਹੂੰਗਾ ਵਿਚਾਲੇ ਰੋਕ ਰਿਹਾ।
ਚਾਰ ਨੌਜਵਾਨ
ਤਸਵੀਰਾਂ ਤੁਸੀਂ ਦਿਖਾਉਂਦੇ ਰਹੋ, ਇੱਕ ਵਾਰੀ ਤਸਵੀਰਾਂ ਦਿਖਾਉਂਦੇ ਰਹੋ ਤਾਂ ਕਿ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਸਕੀਏ। ਇਸ ਸਮੇਂ ਮੌਕਾ ਵਾਰਦਾਤ ਦੇ ਉੱਤੇ ਸਾਡੇ ਸਹਿਯੋਗੀ ਸ਼ੈਲੇਸ਼ ਮੌਜੂਦ ਨੇ। ਸ਼ੈਲੇਸ਼, ਅਗਰ ਤਸਵੀਰਾਂ ਦਿਖਾ ਪਾਓ। ਔਰ ਕਾਬਲੇ ਗੌਰ ਹੈ ਕਿ ਬਹੁਤ ਭੀੜ ਭਾੜ ਵਾਲਾ ਇਲਾਕਾ ਬੱਸ ਸਟੈਂਡ, ਆਪਾਂ ਆਮ ਤੌਰ ਤੇ ਦੇਖਦੇ ਹਾਂ ਕਿ ਬੱਸ ਸਟੈਂਡ ਦੇ ਉੱਤੇ ਤਾਂ ਭੀੜ ਹੁੰਦੀ ਹੀ ਹੈ ਔਰ ਇਹ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਉੱਥੇ ਕਿ ਕਿਸ ਤਰੀਕੇ ਦੇ ਨਾਲ ਪੂਰਾ ਘਟਨਾਕ੍ਰਮ ਵਾਪਰਿਆ ਹੈ। ਔਰ ਇਸ ਪੂਰੇ ਘਟਨਾਕ੍ਰਮ ਦੇ ਵਿਚਾਲੇ ਕਿਤੇ ਨਾ ਕਿਤੇ ਸਵਾਲ ਜ਼ਰੂਰ ਉੱਠਦਾ ਹੈ ਕਿ ਆਖਿਰ ਇੰਨੇ ਬੇਖੌਫ ਇਹ ਮੁਲਜ਼ਮ ਕਿਵੇਂ ਹੋ ਸਕਦੇ ਨੇ। ਉੱਥੋਂ ਦੇ ਜਿਹੜੇ ਅਧਿਕਾਰੀ ਨੇ, ਪੁਲਿਸ ਦੇ ਅਧਿਕਾਰੀ ਨੇ, ਉਹਨਾਂ ਦੇ ਉੱਤੇ ਵੀ ਕੁਐਸਚਨ ਮਾਰਕ ਹੈ। ਇੱਕ ਤਰੀਕੇ ਨਾਲ ਚੁਣੌਤੀ ਦੇ ਕੇ ਚਲੇ ਗਏ, ਗੈਂਗ ਵਾਰ ਹੈ ਜਾਂ ਫਿਰ ਕੋਈ ਝੜਪ ਹੈ, ਪੁਲਿਸ ਹੀ ਦੱਸੇਗੀ। ਪਰ ਕੱਲ ਜਿਸ ਥਾਂ ਦੇ ਉੱਤੇ ਪੂਰੀ ਵਾਰਦਾਤ ਹੋਈ, ਉੱਥੇ ਦੀਆਂ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ। ਸਾਡੇ ਸਹਿਯੋਗੀ ਜਿਹੜੇ ਸ਼ੈਲੇਸ਼ ਨੇ ਉਹ ਦਿਖਾ ਰਹੇ। ਮੈਂ ਸੁਣਨ ਦੀ ਕੋਸ਼ਿਸ਼ ਕਰਦੇ ਹਾਂ ਸ਼ੈਲੇਸ਼ ਕੀ ਕੁਝ ਕਹਿ ਰਹੇ ਨੇ, ਜੇਕਰ ਸਾਡੇ ਕੋਲ ਆਵਾਜ਼ ਕਲੀਅਰ ਪਹੁੰਚ ਸਕੇ।
ਪਰ ਦਿਨ ਦਹਾੜੇ ਸ਼ਾਮ ਨੂੰ ਇੱਥੇ ਤਾਬੜਤੋੜ ਗੋਲੀ ਚੱਲੀ ਹੈ। ਜਿਸ ਤਰ੍ਹਾਂ ਕਿ ਪੰਜਾਬ 'ਚ ਲਗਾਤਾਰ ਹਰ ਜਗ੍ਹਾ ਇਸ ਤਰ੍ਹਾਂ ਹੋ ਰਿਹਾ ਔਰ ਸ਼ਾਮ ਦੇ ਸਮੇਂ में ਭੀੜ ਭਾੜ ਵਾਲੇ ਇਲਾਕਾ ਨੇ ਦੇਖ ਸਕਦੇ ਹੋ ਕਿ ਭੀੜ ਬੰਗੇ ਤੋਂ ਨਵਾਂਸ਼ਹਿਰ ਤੋਂ ਫਗਵਾੜਾ ਵੱਲ ਜਾਂਦੇ ਇਹ ਮੇਨ ਰਸਤਾ ਹੈ। ਬੱਸ ਅੱਡਾ ਨਾਲ ਬੱਸ ਖੜੀ ਹੁੰਦੀ ਹੈ, ਲੋਕ ਸ਼ਾਮ ਦੇ ਸਮੇਂ में ਸਬਜ਼ੀ ਮਾਰਕੀਟ ਵੀ ਨਾਲ ਹੀ ਹੈ ਔਰ ਲੋਕ ਖਾਂਦੇ ਜਾਂਦੇ ਰਹਿੰਦੇ, ਲੇਕਿਨ ਫਿਰ ਵੀ ਸ਼ਾਮ ਨੂੰ ਕਿਸੇ ਬੰਦੇ ਤੇ ਗੋਲੀ ਚੱਲੀ ਤਾਂ ਲੋਕ ਭਗਦੜ ਮਚ ਗਏ ਸੀ, ਭਗਦੜ ਲੋਕ ਇੱਧਰ ਭੱਜ ਚੁੱਕੇ ਸੀ ਔਰ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਹਲੇ ਵੀ ਜਿਹੜੇ ਸ਼ੀਸ਼ੇ ਟੁੱਟੇ ਸੀ, ਜਿਹੜੇ ਗੋਲੀਆਂ ਇੱਕ ਸਕਾਰਪੀਓ ਵਿੱਚ 17, 18.5 ਗੋਲੀਆਂ ਤਾਬੜਤੋੜ ਗੋਲੀ ਚਲਾਈ ਗਈ ਹੈ। ਹਲੇ ਇੱਕ ਬੰਦੇ ਕੀ ਮੌਤ ਹੋਈ ਹੈ, ਚਾਰ ਬੰਦੇ ਹਸਪਤਾਲ 'ਚ ਭਰਤੀ ਨੇ, ਹਲੇ ਚਾਰ ਬੰਦੇ ਹਸਪਤਾਲ 'ਚ ਭਰਤੀ ਨੇ ਤੇ ਡੀਐਮਸੀ ਹਸਪਤਾਲ 'ਚ ਭਰਤੀ ਹਲੇ ਹਾਲਾਤ ਠੀਕ ਉਹਨਾਂ ਦੇ। ਲੇਕਿਨ ਤੁਹਾਨੂੰ ਦੱਸਦੇ ਕਿ ਜਿਹੜੇ ਮੁੰਡੇ ਦੀ ਮੌਤ ਹੋਈ, ਅੱਜ ਪੋਸਟਮਾਰਟਮ ਤੋਂ ਬਾਅਦ ਉਹਨਾਂ ਦੇ ਘਰ ਵਿੱਚ ਉਹਨਾਂ ਦੇ ਪਿੰਡ ਸੰਸਕਾਰ ਕੀਤਾ ਜਾਵੇਗਾ ਉਹਨਾਂ ਪਿੰਡ ਦੀ। ਹੁਣ ਦੱਸ ਦਈਏ ਅੱਜ ਮੌਕੇ ਤੇ ਘਟਨਾ ਸਥਲ ਤੇ ਪਹੁੰਚੀ ਕਿਸੇ ਨੂੰ ਕੋਈ ਸ਼ਾਮ ਨੂੰ।
ਠੀਕ ਹੈ ਸ਼ੈਲੇਸ਼, ਧੰਨਵਾਦ, ਤੁਹਾਡੀ ਆਵਾਜ਼ ਬਹੁਤ ਕਲੀਅਰ ਨਹੀਂ ਆ ਰਹੀ, ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਤਾਂ ਨਵਾਂ ਸ਼ਹਿਰ ਦੀਆਂ ਅਸੀਂ ਨਵਾਂ ਸ਼ਹਿਰ ਬੰਗਾ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਔਰ ਤਸਵੀਰਾਂ ਦਿਖਾਉਣ ਦਾ ਮਕਸਦ ਵੀ ਇਹੀ ਸੀ ਕਿ ਸਾਨੂੰ ਇਹ ਵੀ ਐਗਜ਼ੈਕਟਲੀ ਪਤਾ ਲੱਗਿਆ ਕਿ ਕਿਵੇਂ ਭੀੜ ਭਾੜ ਵਾਲਾ ਇਲਾਕਾ ਹੈ। ਇਸ ਸਮੇਂ ਵੀ ਉੱਥੇ ਬਹੁਤ ਹਲਚਲ ਹੈਗੀ ਹੈ ਔਰ ਸ਼ਾਮ ਦੇ ਕਰੀਬ ਜਿਹੜੀ ਇਹ ਘਟਨਾ ਵਾਪਰੀ ਸੀ ਸ਼ਾਮ ਦੇ ਟਾਈਮ, ਤਾਂ ਉਸ ਸਮੇਂ ਵੀ ਕੀ ਸਥਿਤੀ ਹੋਏਗੀ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ। ਤਾਂ ਕੁੱਲ ਮਿਲਾ ਕੇ ਇਸ ਤਰੀਕੇ ਦੀ ਸਥਿਤੀ ਹੈ ਕਿ 16-17 ਰਾਉਂਡ ਫਾਇਰਿੰਗ ਕਰਕੇ ਬਦਮਾਸ਼ ਭੱਜ ਗਏ ਨੇ, ਦੋ ਨੂੰ ਨਾਮਜ਼ਦ ਕਰ ਲਿਆ ਹੈ, ਪੁਲਿਸ ਬਾਕੀ ਜਾਂਚ ਕਰ ਰਹੀ ਹੈ।